ਆ ਤੁਸੀਂ ਪਹਿਲਾਂ ਗਾਣਾ ਸੁਣੋ ਪੰਜਾਬੀ।
ਵੇ ਅੱਜ ਅੱਲ੍ਹੜਾਂ ਦੇ, ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ, ਅੱਜ ਜੱਟੀਆਂ ਦੇ, ਜੱਟੀਆਂ ਦੇ ਰੱਬ ਯਾਦ ਨਹੀਂ ਵੇ ਅੱਜ।
ਲੈ ਸੁਣ ਲਓ, ਕਿੰਨੀ ਚੰਗੀ ਗੱਲ ਕਹੀ ਹੈ ਨਾ, ਅੱਲ੍ਹੜਾਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ। ਕੋਈ ਤੁਕ ਬਣਦਾ ਇਸ ਗੱਲ ਦਾ, ਅੱਲ੍ਹੜਾਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਹੈਗਾ? ਨਾਲੇ ਇਹ ਗੱਲ ਕਹਿ ਕੇ ਤੁਸੀਂ ਭੰਗੜਾ ਗਿੱਧਾ ਪਾਈ ਜਾਂਦੇ ਹੋ, ਕੀ ਫਾਇਦਾ ਮਿਲੂ ਪੰਜਾਬ ਦੀ ਪੀੜ੍ਹੀ ਨੂੰ, ਕੀ ਮਿਲੂਗਾ? ਇਹ ਗੱਲ ਤਾਂ ਤੁਸੀਂ ਕਹਿ ਤੇ ਮੰਨਦੇ ਆ, ਸਹੀ ਆ, ਅੱਲ੍ਹੜਾਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ। ਨਹੀਂ, ਕੱਲਾ ਅੱਲ੍ਹੜਾਂ ਦੇ ਜੱਟੀਆਂ ਦੇ ਹੈ ਨਹੀਂਗਾ ਰੱਬ ਯਾਦ, ਹੋਰ ਕੋਈ ਬੰਦੇ ਹੈ ਨਹੀਂਗੇ? ਸਾਰਿਆਂ ਨੂੰ ਵਿੱਚ ਲਓ ਤੁਸੀਂ। ਜੇ ਇਹ ਗੱਲ ਕਰਨੀ ਸੀ ਤਾਂ ਤੁਸੀਂ ਇਮੋਸ਼ਨਲ ਤਰੀਕੇ ਨਾਲ ਕਰਦੇ। ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਕੋਈ ਰੱਬ ਨੂੰ ਯਾਦ ਨਹੀਂ ਕਰਦਾ, ਨਸ਼ਿਆਂ ਦੇ ਵੱਲ ਤੁਰੀ ਜਾਂਦੇ ਆ, ਇਸ ਕਰਕੇ ਕੋਈ ਰੱਬ ਵੱਲ ਧਿਆਨ ਨਹੀਂ ਦਿੰਦਾ। ਉਹ 'ਚ ਤੁਸੀਂ ਗਾਣਾ ਗਾਈ ਜਾਂਦੇ ਹੋ, ਹੈਂ, ਗਾਣੇ ਦੇ ਨਾਲੇ ਖੋਹ ਨਾਸ ਕਰਦੇ ਹੋ, ਨਾਲੇ ਧਰਤੀ ਪੱਟੀ ਜਾਂਦੇ ਹੋ, ਗਿੱਧਾ ਪਾਈ ਜਾਂਦੇ ਹੋ। ਐਵੇਂ ਕੀ ਫਾਇਦਾ? ਪੰਜਾਬ ਦੀ ਪੀੜ੍ਹੀ ਪੁੱਠੇ ਪਾਸੇ ਜਾਈ ਜਾਂਦੀ ਆ। ਉਹੋ ਜਿਹੇ ਤੁਸੀਂ ਐਕਟਰ ਜੋ ਜੀ ਆਇਆ ਮੂੰਹ ਚੱਕ ਕੇ ਤੁਸੀਂ ਗਾਣਾ ਗਾ ਦਿੰਦੇ ਹੋ। ਉਹ ਲੋਕੋ, ਥੋੜਾ ਜਿਹਾ ਧਿਆਨ ਦਿਓ ਕਿ ਤੁਸੀਂ ਜਿਹੜੇ ਇਹ ਗਾਣੇ ਸੁਣਦੇ ਹੋ, ਇਹਨਾਂ ਦਾ ਮਤਲਬ ਸਹੀ ਤਰੀਕੇ ਨਾਲ ਦੇਖਿਆ ਕਰੋ, ਫੇਰ ਤੁਸੀਂ ਗਾਣੇ ਸੁਣਿਆ ਕਰੋ। ਐਵੇਂ ਮੂੰਹ ਚੱਕ ਕੇ ਐਵੇਂ ਗਾਣੇ ਸੁਣਨ ਦਾ ਕੋਈ ਫਾਇਦਾ ਨਹੀਂਗਾ। ਇਹ ਜਿਹੜੇ ਐਕਟਰ ਹੈਗੇ ਆ, ਆਪਦੇ ਵਿਊ ਪਿੱਛੇ, ਠੀਕ ਹੈ, ਫੇਮ ਪਿੱਛੇ ਗਾਣੇ ਗਾ ਦਿੰਦੇ ਆ, ਤੇ ਉਹੋ ਜਿਹੇ ਤੁਸੀਂ ਹੋ।